ਪਹੁੰਚੇ ਸਾਡੇ ਮੋਰਚੇ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਸਾਡੇ ਜਿੰਨੇ ਵੀ ਸੰਯੁਕਤ ਕਿਸਾਨ ਮੋਰਚਾ ਗੈਰਾਂ ਦੇ ਹਿੱਸੇ ਨੇ, ਉਹ ਇਸ ਧਰਤੀ ਤੇ ਪਹੁੰਚਿਆ। ਸਾਰਿਆਂ ਦਾ ਅਸੀਂ ਤਾਂ ਪਹਿਲਾਂ ਇਸ ਨਗਰ ਵੱਲੋਂ, ਬਲਾਕ ਵੱਲੋਂ, ਜ਼ਿਲ੍ਹਾ ਬਠਿੰਡਾ ਵੱਲੋਂ ਜੀ ਆਇਆਂ ਕਹਿੰਦੇ ਆ। ਜਿੰਨੇ ਵੀ ਤੁਸੀਂ ਇੱਥੇ ਪਹੁੰਚੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਹੀਂ ਟਾਈਮ ਲੈਣਾ, ਆਪਾਂ ਪ੍ਰਧਾਨ ਜੀ ਨੂੰ ਟਾਈਮ ਦੇਣਾ ਹੈ, ਕਿਉਂਕਿ ਪ੍ਰੈਸ ਵਾਲਿਆਂ ਨੂੰ ਅਸੀਂ ਇੱਕ ਵਜੇ ਦਾ ਟਾਈਮ ਦਿੱਤਾ ਹੈ। ਉਹ ਕਹਿੰਦੇ ਜੀ ਅਸੀਂ ਵਾਪਸ ਜਾਣਾ ਹੈ। ਇਹਨਾਂ ਤੋਂ ਬਾਅਦ ਅੱਜ ਅਸੀਂ ਉਸ ਧਰਤੀ ਤੇ ਬੈਠੇ ਹਾਂ। ਕਿਹਾ ਤਾਂ ਆਪਾਂ ਸਾਰਿਆਂ ਨੇ ਸੀ ਕਿ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਚਾਲੇ ਪਾਵਾਂਗੇ, ਪਰ ਉਹ ਤੇਰਾਂ ਫਰਵਰੀ ਆਪਾਂ ਸਾਰਿਆਂ ਨੇ ਵੇਖੀ ਹੈ ਕਿਵੇਂ ਆਥਰੂ ਗੈਸ ਦੇ ਗੋਲੇ ਛੱਡੇ ਨੇ, ਕਿਵੇਂ ਪਲਾਸਟਿਕ ਦੀਆਂ ਗੋਲੀਆਂ ਚੱਲੀਆਂ ਨੇ, ਕਿਵੇਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ। ਲਗਾਤਾਰ ਆਪਣੇ ਤੇ ਉਹ ਬੁਛਾੜ ਹੁੰਦੀਆਂ ਰਹੀਆਂ ਨੇ। ਤੇਰਾਂ ਤੇ ਚੌਦਾਂ ਦੀ ਰਾਤ ਆਪਾਂ ਸਾਰਿਆਂ ਨੇ ਵੇਖੀ ਆ, ਜਦੋਂ ਕਿਸਾਨ ਪਿੱਛੇ ਨਾ ਹਟੇ ਤਾਂ ਸਰਕਾਰ ਨੂੰ ਮੀਟਿੰਗ ਦਾ ਟਾਈਮ ਦੇਣਾ ਪਿਆ। ਉਸ ਟਾਈਮ ਦੀਆਂ ਦੋ ਮੀਟਿੰਗਾਂ ਹੋਈਆਂ ਚੰਡੀਗੜ੍ਹ ਦੇ ਵਿੱਚ, ਪਰ ਮੀਟਿੰਗਾਂ ਬੇਸਿੱਟਾ ਰਹੀਆਂ। ਤਾਂ ਉਹ ਦਿਨ ਆਇਆ ਇੱਕੀ ਫਰਵਰੀ, ਜਿੱਦੇ ਉਹ ਮੀਟਿੰਗ ਨਾ ਕੀਤੀ ਸਰਕਾਰ ਨੇ, ਲਾਰੇ ਲੱਪੇ ਲਾਏ ਤੇ ਆਪਾਂ ਫੈਸਲਾ ਕੀਤਾ ਵੀ ਇੱਕੀ ਫਰਵਰੀ ਨੂੰ ਅੱਗੇ ਵਧਾਂਗੇ। ਉਹਦੇ ਵਿੱਚੋਂ ਜਿਹੜਾ ਸਾਡਾ ਇਹ ਨੌਜਵਾਨ ਸ਼ੁਭਕਰਨ ਸ਼ਹੀਦ ਹੋਇਆ ਹਰਿਆਣੇ ਦੀ ਪੁਲਿਸ ਦੀ ਗੋਲੀ ਦੇ ਨਾਲ, ਤਾਂ ਉਸ ਮੋਰਚੇ ਨੇ ਪੂਰੇ ਦੁਨੀਆ ਦੇ ਵਿੱਚ ਮੈਸੇਜ ਦਿੱਤਾ ਹੈ ਕਿ ਲੜਨ ਵਾਲਾ ਮੋਰਚਾ ਪਿੱਛੇ ਨਹੀਂ ਹਟਿਆ, ਜਿਹਦੇ ਵਿੱਚੋਂ ਲਗਭਗ ਸਾਡਾ ਸ਼ੰਭੂ, ਖਨੌਰੀ, ਰਤਨਪੁਰਾ ਸੈਂਕੜੇ ਕਿਸਾਨ ਸ਼ਹੀਦ ਹੋਏ ਨੇ। ਤਾਂ ਉਹਨਾਂ ਵਿੱਚੋਂ ਇੱਕ ਸਾਡਾ ਇਹ ਨੌਜਵਾਨ ਸ਼ਹੀਦ ਹੈ ਜਿਹੜਾ ਸ਼ੁਭਕਰਨ ਦੀ ਆਪਾਂ ਹਰ ਸਾਲ ਇੱਕੀ ਫਰਵਰੀ ਨੂੰ ਇੱਥੇ ਇਹਦੀ ਵਰਸੀ ਮਨਾਉਂਦੇ ਆ। ਅਸੀਂ ਇੱਕ ਬਲਾਕ ਦੀ ਮੀਟਿੰਗ ਵੀ ਕੀਤੀ ਸੀ ਪਰਿਵਾਰ ਨਾਲ ਮਿਲ ਕੇ, ਅੱਜ ਵੀ ਪਰਿਵਾਰ ਸਾਰਾ ਬੈਠਾ, ਸਾਡੀਆਂ ਭੈਣਾਂ ਵੀ ਬੈਠੀਆਂ ਨੇ, ਕਿ ਆਪਾਂ ਪਤਾ ਨਹੀਂ ਕਿੰਨਾ ਚਿਰ ਅਸੀਂ ਵਰਸੀ ਮਨਾਉਣੀ ਆ, ਮਨਾਉਂਦੇ ਰਹਾਂਗੇ, ਪਰ ਅਖੀਰ ਸ਼ਹੀਦਾਂ ਦੇ ਜਿਹੜੇ ਕਾਨਫਰੰਸਾਂ ਨਹੀਂ ਹੁੰਦੀਆਂ, ਮੇਲੇ ਲੱਗਦੇ ਆ, ਮੇਲਾ ਲੱਗਿਆ ਕਰੂਗਾ। ਇਹ ਮੇਲੇ ਦਾ ਰੂਪ ਧਾਰਨਾ ਹੈ।
ਜਦੋਂ ਅਗਲੇ ਨੇ ਪੁੱਛਣਾ ਵੀ ਕਾਹਦਾ ਮੇਲਾ ਹੈ, ਉਦੋਂ ਗੱਲ ਉੱਠਿਆ ਕਰੂਗੀ ਕਿਸਾਨੀ ਦੀ, ਉਦੋਂ ਗੱਲ ਚੱਲਿਆ ਕਰੂ ਸਵਾਮੀਨਾਥਨ ਦੀ ਰਿਪੋਰਟ ਦੀ, ਉਦੋਂ ਗੱਲ ਉੱਠਿਆ ਕਰੂ ਕਿ ਐਮਐਸਪੀ ਗਰੰਟੀ ਕਾਨੂੰਨ ਕਿਉਂ ਚਾਹੀਦਾ। ਤੇ ਜਦੋਂ ਸਾਡੇ ਕਿਸਾਨ ਖੁਦਕਸ਼ੀਆਂ ਕਰਦੇ ਨੇ, ਇਹ ਸਵਾਲ ਨਾਲ ਜੁੜਿਆ ਕਰੂਗਾ ਕਿ ਕਰਜ਼ੇ ਤੋਂ ਮੁਕਤ ਕਿਵੇਂ ਹੋਣਾ ਹੈ, ਫਿਰ ਅੰਦਰ ਵੜ ਕੇ ਮਰਨਾ ਜਾਂ ਸ਼ੋਅ ਕਰਨੀ, ਸ਼ਹੀਦੀ ਪ੍ਰਾਪਤ ਕਰਨੀ ਹੈ। ਇਹ ਸਾਡੇ ਮੇਲਿਆਂ ਤੇ ਗੱਲਾਂ ਹੋਇਆ ਕਰਨਗੀਆਂ। ਠੀਕ ਹੈ, ਭਾਵੇਂ ਅਸੀਂ ਉਹ ਪਰਿਵਾਰ ਨੂੰ ਉਸ ਬੱਚਾ ਤਾਂ ਨਹੀਂ ਦੇ ਸਕਦੇ, ਪਰ ਜਿਹੜੀ ਉਹ ਬੱਚੇ ਨੇ ਸੋਚ, ਜਿਹੜੇ ਵਿਚਾਰ ਦੁਨੀਆ ਨੂੰ ਦਿੱਤੇ ਨੇ, ਇਹ ਇਕੱਲੇ ਭਾਰਤ 'ਚ ਨਹੀਂ ਰਿਹਾ ਕਰਨੇ, ਪਾਰਲੀਮੈਂਟ 'ਚ ਬੋਲਿਆ ਕਰਾਂਗੇ, ਇਹ ਰਾਜ ਸਭਾ 'ਚ ਬੋਲਿਆ ਕਰਨਗੇ, ਵਿਧਾਨ ਸਭਾ 'ਚ ਬੋਲਿਆ ਕਰਨਗੇ। ਤਾਂ ਇਹ ਬਹੁਤ ਵੱਡਾ ਜਿਹੜਾ ਇਸ ਪਰਿਵਾਰ ਨੇ ਨੌਜਵਾਨ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜ ਦੀ ਝੋਲੀ 'ਚ ਪਾਇਆ, ਇਹਨੂੰ ਅਸੀਂ ਕਦੇ ਮੱਠਾ ਨਹੀਂ ਹੋਣ ਦੇਵਾਂਗੇ। ਇਹ ਪਰਿਵਾਰ ਨਾਲ ਵਾਅਦਾ ਹੈ। ਅਖੀਰ ਦੇ ਵਿੱਚ ਮੈਂ ਜਿਹੜੀ ਅੱਜ ਮੁਹਿੰਮ ਸ਼ੁਰੂ ਕਰਨੀ ਹੈ, ਕਿਉਂਕਿ ਸਾਡੇ ਤੇ ਸਵਾਲ ਇਹ ਆਉਂਦਾ ਵੀ ਜਦੋਂ ਵੀਹ ਤੇ ਇੱਕੀ ਦੇ ਵਿੱਚ ਤੁਸੀਂ ਦਿੱਲੀ ਤੇ ਬੈਠੇ ਸੀ, ਉਦੋਂ ਦਸ ਦਿਨ ਹੋਰ ਲਾ ਲੈਂਦੇ। ਪਰ ਭਰਾਵੋ, ਜਦੋਂ ਮੋਰਚੇ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਸਿਸਟਮ ਹੁੰਦਾ ਹੈ, ਬਹੁ ਸੰਮਤੀ ਘੱਟ ਸੰਮਤੀ ਮੰਨਣਾ ਪੈਂਦਾ ਹੈ। ਇਹ ਕਿਸਾਨਾਂ ਦੀ ਬਦਕਿਸਮਤੀ ਹੈ ਕਿ ਜਦੋਂ ਕਿਤੇ ਮੰਗ ਮਨਾਉਣ ਦੇ ਨੇੜੇ ਉੱਪੜਦੇ ਆ, ਉਦੋਂ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹ ਸਵਾਲ ਸਾਡੇ ਹਰੇਕ ਮੋਰਚੇ 'ਚ ਉੱਠਿਆ, ਚਾਹੇ ਚੁਰਾਸੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ, ਉੱਥੇ ਵੀ ਸਵਾਲ ਉੱਠਿਆ ਲੋਕਾਂ ਦਾ ਬਈ ਸੱਤ ਦਿਨ ਹੋਰ ਬੈਠ ਜਾਂਦੇ, ਮੰਗਾਂ ਮੰਨੀਆਂ ਜਾਂਦੀਆਂ। ਜੇ ਦਿੱਲੀ 'ਚ ਬੈਠੇ, ਉੱਥੇ ਵੀ ਸਵਾਲ ਉੱਠਿਆ, ਸੱਤ ਦਿਨ ਹੋਰ ਬੈਠ ਜਾਂਦੇ। ਤਾਂ ਭਰਾਵੋ, ਇਸ ਗੱਲਾਂ ਦੇ ਦਿਮਾਗ 'ਚ ਸੀ ਕਿ ਜਿਹੜੇ ਕਿਸਾਨਾਂ ਦਾ ਲਾਂਭਾ, ਕਿਸਾਨਾਂ ਦਾ ਰੋਸ ਹੈ, ਤਾਂ ਇਹ ਜਿਹਾ ਕੋਈ ਲੀਡਰ ਮਿਲੇ ਜਿਹੜਾ ਐਸ ਲਾਂਭੇ ਨੂੰ ਸਮਝ ਕੇ ਅੱਗੇ ਨੂੰ ਤੁਰੇ। ਤਾਂ ਸਾਡੇ ਨਾਲ ਬਹੁਤ ਸਤਿਕਾਰਯੋਗ ਸਤਨਾਮ ਸਿੰਘ ਵੈਰੂ ਬੈਠੇ ਨੇ। ਜਦੋਂ ਤੋਂ ਕਿਸਾਨ ਜਥੇਬੰਦੀ ਦੀ ਨਿਉ ਟਿਕੀ ਹੈ, ਜਦੋਂ ਤੋਂ ਆਗੂਆਂ ਨੇ ਬਾਗਡੋਰ ਸੰਭਾਲੀ ਹੈ, ਇਹਨਾਂ ਨੂੰ ਪਤਾ ਹੈ ਕਿਸ ਮੰਗ ਤੇ ਅਸੀਂ ਇਕੱਠੇ ਹੋਏ ਸੀ।
ਕਿਸ ਮੰਗ ਤੇ ਜਥੇਬੰਦੀ ਬਣਾਈ ਸੀ, ਨਹੀਂ ਪੂਰੇ ਉਤਰੇ। ਕੋਈ ਰਾਜ ਸਭਾ ਕੰਨੀ ਚਲਿਆ ਗਿਆ, ਕੋਈ ਚੇਅਰਮੈਨੀ ਕੰਨੀ ਚਲਿਆ ਗਿਆ, ਕੋਈ ਵਿਧਾਨ ਸਭਾ ਕੰਨੀ ਚਲਿਆ ਗਿਆ, ਪਰ ਸਾਡੀਆਂ ਕਿਸਾਨਾਂ ਦੀਆਂ ਜਿਹੜੀਆਂ ਖੁਦਕਸ਼ੀਆਂ, ਸਾਡੀਆਂ ਜਿਹੜੀਆਂ ਜ਼ਮੀਨਾਂ ਤੇ ਕਬਜ਼ੇ, ਇਹ ਨਹੀਂ ਰੁਕੇ, ਇਹ ਉਵੇਂ ਜਿਉਂਦੇ ਤਿਉਂ ਰਹੇ। ਇਹ ਸਵਾਲ ਸਾਡੇ ਤੇ ਸੀ ਤੇ ਉੱਠਦੇ ਸੀ। ਇੱਕ ਸਾਡੇ ਤੇ ਸਵਾਲ ਵੀ ਉੱਠਦਾ ਸੀ ਕਿ ਜੇ ਕਿਸਾਨ ਜਥੇਬੰਦੀ, ਖਾਸ ਕਰਕੇ ਸਾਡੀ ਜਥੇਬੰਦੀ ਤੇ ਮੈਂ ਮਾਫੀ ਵੀ ਚਾਹੁੰਦਾ ਦੂਜੇ ਮੋਰਚੇ ਵਾਲੇ ਜਥੇਬੰਦੀਆਂ ਦੇ ਵਿੱਚੋਂ, ਸਾਡੇ ਤੇ ਸਵਾਲ ਉੱਠਦਾ ਸੀ ਬਈ ਕੁਝ ਜਥੇਬੰਦੀਆਂ ਸਰਕਾਰ ਨਾਲ ਰਲ ਕੇ ਲੜਦੀਆਂ ਨੇ। ਖਾਸ ਕਰਕੇ ਕਾਮਰੇਡ ਵਿਚਾਰਧਾਰਾ ਦੇ ਲੋਕਾਂ ਨੇ ਸਾਡੇ ਸਤਿਕਾਰਯੋਗ ਪਸ਼ੌਰਾ ਸਾਹਿਬ ਤੇ ਸਵਾਲ ਉਠਾਏ ਕਿ ਜੀ ਲੜਾਈ ਠੰਡੀ ਲੜਦੇ ਨੇ, ਸਰਕਾਰ ਨਾਲ ਰਲਦੇ ਨੇ। ਪਰ ਉਹ ਦਿਨ ਆਇਆ ਜਦੋਂ ਤਿੰਨੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ, ਉਹਨਾਂ ਕਾਮਰੇਡਾਂ ਨਾਲ ਬੈਠਣ ਦਾ ਮੌਕਾ ਮਿਲਿਆ ਤੇ ਸਵਾਲ ਉਹਨਾਂ ਦੇ ਮਨ 'ਚ ਸੀ ਬਈ ਹੁਣ ਜਥੇਬੰਦੀ ਤੁਹਾਡੀ ਅਗਵਾਈ ਕੌਣ ਕਰਦਾ ਹੈ? ਮੈਂ ਕਿਹਾ ਵੀ ਅਗਵਾਈ ਪਤਾ ਨਹੀਂ ਕੌਣ ਕਰਦਾ ਹੈ, ਪਰ ਜਿਹੜੇ ਤੁਹਾਡੇ ਮਨ 'ਚ ਸਵਾਲ ਨੇ, ਸਾਡੇ ਵੀ ਮਨਾਂ 'ਚ ਸਵਾਲ ਹੈ ਬਈ ਆਗੂ ਮੌਕੇ ਤੇ ਆ ਕੇ ਕਿਉਂ ਪਿੱਛੇ ਹਟਦੇ ਨੇ? ਅਸੀਂ ਉਹੋ ਜਿਹਾ ਆਗੂ ਚੁਣਿਆ, ਉਹੋ ਜਿਹੇ ਆਗੂ ਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਉਹਨੇ ਸਰਦਾਰ jagjitsinghdallewal। ਸਾਰੇ ਹੱਸੇ ਹੱਸੇ ਸਾਰੇ ਕਾਮਰੇਡ ਬਈ ਤੁਹਾਡਾ ਕੋਈ ਜ਼ਿਲ੍ਹੇ ਦਾ ਪ੍ਰਧਾਨ, ਇਹ ਐਡੀ ਵੱਡੀ ਵਾਗਡੋਰ, ਜਦੋਂ ਕਿਤੇ ਸਰਕਾਰ ਦੇ ਟੇਬਲ ਤੇ ਜਾਵਾਂਗੇ, ਜਦੋਂ ਕਿਤੇ ਚਰਚਾ ਸ਼ੁਰੂ ਹੋਊਗੀ, ਕਿਤੇ ਜਵਾਬ ਦੇ ਦਿਓਗੇ? ਅਸੀਂ ਆਖਿਆ ਇੱਕ ਇੱਕ ਗੱਲ ਦਾ ਜਵਾਬ ਦੇਵਾਂਗੇ, ਪਰ ਜਿਹੜਾ ਗੱਲ ਤੁਹਾਡੇ ਮਨਾਂ 'ਚ ਬੁੱਲ੍ਹਾਂ 'ਚ ਪਈ ਆ, ਹੱਸਦੀ ਹੈ, ਇਹ ਮੌਕਾ ਆਊਗਾ, ਜਵਾਬ ਦੇਵਾਂਗੇ। ਤਾਂ ਭਰਾਵੋ ਦਿੱਲੀ ਦਾ ਮੋਰਚਾ ਲੜਿਆ, ਜਿੱਦੇ ਬਿਆਨ ਆਉਣ ਲੱਗੇ ਸੀ ਬਈ ਤਿੰਨੇ ਕਾਨੂੰਨ ਰੱਦ ਨਹੀਂ ਹੁੰਦੇ, ਮੋਦੀ ਨਹੀਂ ਪਿੱਛੇ ਹਟਦਾ, ਜੋ ਕੁਝ ਮਿਲਦਾ ਉਹ ਲੈ ਲਓ। ਤਾਂ ਉਹ ਵਿਚਾਰ ਜਦੋਂ ਉੱਪਰ ਉੱਠ ਕੇ ਆਉਣ ਲੱਗਿਆ ਤੇ ਪ੍ਰੈਸ ਬਿਆਨ ਆਉਣ ਲੱਗੇ ਵੀ ਜੋ ਕੁਝ ਮਿਲਦਾ ਉਹ ਲੈ ਲਓ। ਤੇ ਭਰਾਵੋ ਉਹਦੇ ਬਿਆਨ ਸੀ ਸਰਦਾਰ jagjitsinghdallewal ਦਾ, ਬਈ ਲੋਕਾਂ ਨੂੰ ਕਹਿ ਕੇ ਆਏ ਆ ਰੱਦ ਕਰਵਾ ਕੇ ਮੁੜਾਂਗੇ, ਸਮਝੌਤਾ ਨਹੀਂ ਕਰਾਂਗੇ। ਤੇ ਮੈਂ ਕਿਹਾ ਸੀ ਕਾਮਰੇਡੋ ਹੁਣ ਸੋਚੋ ਕਿਹੜਾ ਸਰਕਾਰ ਨਾਲ ਰਲਿਆ, ਕਿਹੜਾ ਅੱਗੇ ਨੂੰ ਵਾਧਾ, ਨਖੇਰ ਕੇ ਲਿਆਂਦੇ ਆ। ਉਹਦੀ ਨਿਉ ਹੈ ਭਰਾਵੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
ਕੱਲਾ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਮੋਰਚੇ ਦੇ ਆਗੂ ਨੇ ਜਿਹੜੀ ਵਹਿਰੂ ਸਾਹਿਬ ਨੇ ਗੱਲ ਕਹੀ ਹੈ, ਜਦੋਂ ਦੂਜਾ ਭਰਾ ਕਹੇ, ਜਦੋਂ ਦੂਜੀ ਸਟੇਟ ਦਾ ਕਿਸਾਨ ਕਹੇ, ਜਦੋਂ ਉੱਤਰੀ ਭਾਰਤ ਤੋਂ ਉੱਪਰ ਉੱਠ ਕੇ ਜਦੋਂ ਤਾਮਿਲਨਾਡੂ, ਮਹਾਰਾਸ਼ਟਰ, ਕਰਨਾਟਕਾ ਦੇ ਕਿਸਾਨ ਕਹਿਣ ਕਿ ਸਰਦਾਰ Jagjit Singh Dallewal ਵਰਗਾ ਆਗੂ ਚਾਹੀਦਾ, ਤਾਂ ਭਰਾਵਾ ਉਦੋਂ ਉਹ ਗੱਲਾਂ ਦਾ ਸਫਾਇਆ ਹੋ ਕੇ ਅੱਗੇ ਨੂੰ ਕਿਸਾਨੀ ਵੱਧਦੀ ਹੈ। ਤਾਂ ਉਹਦੇ ਵਿੱਚੋਂ ਤੇ ਮਾਣ ਹੈ ਸਾਨੂੰ ਖਾਸ ਕਰਕੇ ਸਾਡੀ Bku sidhupur ਨੂੰ ਕਿ ਜਿਹੜੀਆਂ ਸਾਰੀਆਂ ਸਟੇਟਾਂ ਨੇ ਸਾਡੇ ਆਗੂ ਨੂੰ ਯੋਗ ਸਮਝਿਆ, ਆਗੂ ਨੂੰ ਇਹੋ ਜਿਹੀ ਸਥਿਤੀ ਦੇ ਵਿੱਚ ਚੁਰੰਜਾ ਦਿਨ ਭੁੱਖਾ ਤਿਹਾਇਆ ਬਹਿ ਕੇ ਉਸ ਮੋਰਚੇ 'ਚ ਰਿਹਾ, ਫੇਰ ਵੀ ਉਹਨਾਂ ਨੇ ਵਿਸ਼ਵਾਸ ਜਤਾਇਆ ਤੇ ਸਾਡਾ ਕੌਮੀ ਕਨਵੀਨਰ ਚੁਣਿਆ। ਇਹ ਮਾਣ ਵਾਲੀ ਗੱਲ ਕਿਸ ਦੀ ਝੋਲੀ ਪੈਂਦੀ ਹੈ? ਇਹ ਸ਼ੁਭ ਕਰਨ ਦੇ ਪਰਿਵਾਰ ਦੀ ਝੋਲੀ ਪੈਂਦੀ ਹੈ। ਤਾਂ ਜਿਹੜੇ ਪਰਿਵਾਰ ਨੇ ਪੂਰੀ ਦੁਨੀਆ ਦੇ ਵਿੱਚ ਸਾਡੇ ਮੋਰਚੇ ਦੀਆਂ ਮੰਗਾਂ, ਕਿਉਂ ਸਾਨੂੰ ਲੜਨਾ ਪਿਆ, ਕਿਉਂ ਪਿੱਛੇ ਰਹਿ ਗਈਆਂ, ਇਹ ਸਾਰੀਆਂ ਗੱਲਾਂ ਅੱਜ ਉਹਦੀ ਜਿਹੜੀ ਨਿਉ ਅਸੀਂ ਪਿੱਛੇ ਨਹੀਂ ਹਟੇ, ਪੜਾਅ ਆਦਮ ਦੱਸ ਰਿਹਾ। ਠੀਕ ਹੈ, ਅਸੀਂ ਸ਼ੰਭੂ, ਖਨੌਰੀ, ਰਤਨਪੁਰਾ ਬੈਠੇ, ਸਰਕਾਰ ਨੇ ਖੰਡੇੜੇ, ਪਰ ਮੰਗਾਂ ਨਹੀਂ ਪਿੱਛੇ ਹਟੀਆਂ। ਉਸ ਮੰਗਾਂ ਦੀ ਪੂਰਤੀ ਲਈ ਅੱਗੇ ਕਿੱਥੋਂ ਤੁਰਨਾ ਹੈ, ਕਿਹੜੀ ਸਟੇਟ 'ਚ ਕਿਵੇਂ ਜਾਣਾ, ਪੰਜਾਬ 'ਚ ਕਿੱਦੇ ਆਉਣਾ, ਜ਼ਿਲ੍ਹੇ 'ਚ ਕਿੱਦੇ ਆਉਣਾ, ਇਹ ਸਾਰਾ ਕੁਝ ਜਿਹੜੇ ਸਾਡੇ ਅੱਜ ਆਗੂ ਇੱਥੇ ਪਹੁੰਚੇ ਨੇ ਉਹ ਦੱਸਣਗੇ। ਅਖੀਰ ਦੇ ਵਿੱਚ ਮੈਂ ਭਰਾਵੋ ਕਿਸਾਨੀ ਐ ਨਹੀਂ ਬਚਣੀ। ਇੱਕ ਗੱਲ ਕਹਿ ਕੇ ਮੈਂ ਸਮਾਪਤੀ ਲੈਣੀ ਹੈ ਕਿ ਆਪਾਂ ਪਿੱਛੇ ਪੋਹ ਦਾ ਮਹੀਨਾ ਲੰਘਿਆ, ਸਾਡੇ ਉਹ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਰਿਹਾ ਹੋਣਾ, ਪੂਰੇ ਦੇਸ਼ 'ਚ ਨਹੀਂ ਰਿਹਾ ਹੋਣਾ ਜਿਹੜੇ ਪਿੰਡ ਨੇ ਲੰਗਰ ਨਾ ਲਾਇਆ ਹੋਵੇ, ਜਿਹੜੇ ਪਿੰਡ ਦੇ ਵਿੱਚੋਂ ਪੰਜ ਦਸ ਟਰਾਲੀਆਂ ਫਤਿਹਗੜ੍ਹ ਸਾਹਿਬ ਨਾ ਗਈਆਂ ਹੋਣ। ਤਾਂ ਉਹਨਾਂ ਦਾ ਕਸੂਰ ਕੀ ਸੀ? ਸਰਕਾਰ ਮੂਹਰੇ ਨੀਵੀਂ ਨਹੀਂ ਪਾਈ ਉਹਨਾਂ ਨੇ। ਉਹਨਾਂ ਦਾ ਕਸੂਰ ਇਹ ਸੀ ਕਿ ਸਰਕਾਰ ਦੀ ਇੰਨੀ ਮੰਨੀ ਤਾਂ ਉਹਨਾਂ ਨੂੰ ਸਜ਼ਾ ਕਿੰਨੀ ਵੱਡੀ ਮਿਲੀ, ਕੰਧਾਂ ਦੇ ਵਿੱਚ ਚਿਣਨਾ ਪਿਆ। ਤਾਂ ਨਾਲ ਉਹਨਾਂ ਦੇ ਹਾਅ ਦਾ ਨਾਅਰਾ ਮਾਰਨ ਵਾਲੇ ਮੋਤੀ ਲਾਲ ਮਹਿਰੇ ਦੀ ਜਦੋਂ ਗੱਲ ਉੱਠਦੀ ਆ, ਉਹਨਾਂ ਦਾ ਕੀ ਕਸੂਰ ਸੀ? ਸਿਰਫ ਮਾਤਾ ਜੀ ਨੂੰ ਦੁੱਧ ਦੀ ਸੇਵਾ ਕੀਤੀ।
ਤਾਂ ਸਿਰਫ ਦੁੱਧ ਪਿਆਉਣ ਨਾਲ ਉਸ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਗਿਆ। ਤਾਂ ਕਸੂਰ ਤਾਂ ਕੁਛ ਨਹੀਂ, ਕੋਈ ਸੜਕ ਨਹੀਂ ਰੋਕੀ ਸੀ, ਕੋਈ ਘਿਰਾਓ ਨਹੀਂ ਕੀਤਾ ਸੀ। ਉਹ ਆਵਾਜ਼ ਉਠਾਈ, ਸਰਕਾਰ ਮੂਹਰੇ ਨੀਵੀਂ ਨਹੀਂ ਪਾਈ ਤੇ ਮਾਰਿਓ ਝਾੜ ਨਾਲ ਆਪਾਂ ਜਿਹੜੀਆਂ ਮੰਗਾਂ ਦੇ ਖਾਤਰ ਆਪਾਂ ਬੈਠੇ ਆ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜੂ, ਐਮਐਸਪੀ ਗਾਰੰਟੀ ਕਾਨੂੰਨ ਬਣ ਜੂ, ਐ ਘਰੇ ਬੈਠ ਕੇ ਨਹੀਂ ਬਣਨਾ। ਸਾਨੂੰ ਤਾਂ ਜੇ ਪੁਲਿਸ ਮਾੜੀ ਜਿਹੀ ਕਿਤੇ ਖੇਤਾਂ 'ਚ ਦੇਖਦੇ ਅਸੀਂ ਭੱਜ ਲੈਂਦੇ ਆ, ਐ ਕਬਜ਼ੇ ਤੋਂ ਖਹਿੜਾ ਛਡਾ ਲਾਂਗੇ। ਯਾਦ ਕਰੋ ਸਾਡੇ ਉਹ ਸ਼ਹੀਦਾਂ ਨੂੰ ਕਿ ਜਾਨਾਂ ਦੇਣੀਆਂ ਪੈਣਗੀਆਂ, ਗੋਲੀਆਂ ਦੇ ਮੂਹਰੇ ਖੜਨਾ ਪਊਗਾ, ਜੇਲ੍ਹਾਂ ਨੂੰ ਸਕੂਲ ਬਣਾਉਣਾ ਪਊਗਾ, ਥਾਣਿਆਂ ਨੂੰ ਸਕੂਲ ਬਣਾਉਣਾ ਪਊਗਾ, ਬਈ ਲੈ ਜਾਓ ਜਿੰਨੇ ਕਿਸਾਨਾਂ ਨੂੰ ਲੈ ਕੇ ਜਾਣਾ, ਪਰ ਪਿੱਛੇ ਨਹੀਂ ਹਟਾਂਗੇ। ਇਹ ਗੱਲ ਤੇ ਸਾਨੂੰ ਪ੍ਰਣ ਕਰਨਾ ਪੈਣਾ, ਫੇਰ ਸਾਡਾ ਇਸ ਕਰਜ਼ੇ ਤੋਂ ਜਾਲ ਤੋਂ ਖਹਿੜਾ ਛੁੱਟਣਾ, ਫੇਰ ਸਾਡੀਆਂ ਜ਼ਮੀਨਾਂ ਬਚਣੀਆਂ। ਭਰਾਵੋ, ਇਸ ਗੱਲ ਤੇ ਤਿਆਰ ਹੋਈਏ ਕਿ ਮੈਂ ਲੜਨ ਲਈ ਮਰਨ ਲਈ ਤਿਆਰ ਹੈ ਤੇ ਆਗੂ ਉਹ ਚੁਣਿਆ ਜਾਈਏ ਕਿ ਹਮੇਸ਼ਾ ਪਿੱਛੇ ਨਹੀਂ ਹਟਾਂਗੇ, ਅੱਗੇ ਨੂੰ ਵਧਾਂਗੇ। ਸਵਾਲ ਇਹ ਬੜਾ ਉੱਠਦਾ ਹੈ ਕਿ ਇਸ ਹਾਲਾਤਾਂ ਦੇ ਵਿੱਚ ਜਿਉਂ-ਜਿਉਂ ਕਰਜ਼ਾ ਚੜ੍ਹਦਾ ਜਾ ਰਿਹਾ, ਜਿਉਂ-ਜਿਉਂ ਮੰਗਾਂ ਵਧਦੀਆਂ ਰਹੀਆਂ ਨੇ, ਜਿਉਂ-ਜਿਉਂ ਕਿਸਾਨ ਜਥੇਬੰਦੀਆਂ ਵਧਦੀਆਂ ਨੇ, ਸਰਕਾਰ ਨਾਲ ਤਾਂ ਹੁਣ ਲੜਾਈ ਨਹੀਂ ਰਹਿ ਗਈ, ਸਰਕਾਰ ਤਾਂ ਆਰਾਮ ਨਾਲ ਬੈਠ ਰਹੀ ਹੈ, ਦੇਖ ਰਹੀ ਹੈ। ਆ ਵਿੱਚ ਦੀ ਕਿਸਾਨ ਜਥੇਬੰਦੀਆਂ ਦਾ ਉਧਰ ਉਧਰ ਹੀ ਬਿਆਨ ਆਉਣਾ ਸ਼ੁਰੂ ਹੋ ਕੇ ਸਰਕਾਰਾਂ ਨੂੰ ਮਾਫ ਕਰੀ ਬੈਠੇ ਆ। ਭਰਾਵੋ, ਇਹੀ ਪ੍ਰਣ ਕਰਕੇ ਜਿਹੜਾ ਅੱਜ ਸਾਡਾ ਮੋਰਚਾ ਇੱਥੇ ਆਇਆ, ਇਸ ਗੱਲ ਨੂੰ ਅੱਗੇ ਤੋਰਨ ਦੀ ਖਾਤਰ ਪੂਰੇ ਦੇਸ਼ ਦੀ ਜਿਹੜੀ ਇਹਨਾਂ ਨੇ ਜ਼ਿੰਮੇਵਾਰੀ ਚੱਕੀ ਹੈ। ਅਖੀਰ ਦੇ ਵਿੱਚ ਜਿੰਨੇ ਦੋ ਯੋਧੇ ਸਾਡੇ ਉਹ ਬੈਠੇ ਨੇ, ਬਲਦੇਵ ਸਿੰਘ ਗਹਿਰੀ ਭਾਗੀ ਦੋ ਹਜ਼ਾਰ ਅੱਠ ਦੇ ਵਿੱਚ ਸਾਡੇ ਜ਼ਿਲ੍ਹੇ ਦੇ, ਖੜੇ ਹੋ ਜਾ ਮਾੜਾ ਬਲਦੇਵ ਸਿੰਘ, ਸਾਡੇ ਬਠਿੰਡਾ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਸੀ ਬਲਦੇਵ ਸਿੰਘ ਗਹਿਰੀ ਭਾਗੀ। ਦਸ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਜ਼ਮੀਨ ਤੇ ਕਬਜ਼ਾ ਕਰਨ ਆਏ, ਇਹਨਾਂ ਦੀ ਜ਼ਮੀਨ ਨਹੀਂ ਸੀ, ਪਰਿਵਾਰ ਜਥੇਬੰਦੀ ਕੋਲੇ ਆਇਆ ਤਾਂ ਜਦੋਂ ਪਰਿਵਾਰ ਦੀ ਦੁੱਖ ਤਕਲੀਫ ਸੁਣੀ, ਸਿਰਫ ਕੱਲੀ ਅਨਾਊਂਸਮੈਂਟ ਕਰੀ ਸੀ ਇਹਨਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਬਈ ਉਸ ਪਰਿਵਾਰ ਦੀ ਜ਼ਮੀਨ ਤੇ ਕਬਜ਼ਾ ਕਰਨ ਆ ਰਹੇ ਨੇ। ਇਹਨਾਂ ਨੇ ਡਿਊਟੀ ਨਿਭਾਈ ਜਥੇਬੰਦੀ ਦੀ, ਨਾਲ ਉਹਨਾਂ ਦੇ ਖੜੇ ਨੇ ਪਿੰਡ ਦੇ ਖਜ਼ਾਨਚੀ ਸੀ, ਉਹਨਾਂ ਦਾ ਨਾਮ ਬਲਦੇਵ ਸਿੰਘ ਹੈ, ਉਹਨਾਂ ਦੀ ਵੀ ਜ਼ਮੀਨ ਨਹੀਂ ਸੀ। ਜਿਹੜੀ ਜ਼ਮੀਨ ਤੇ ਲੜੇ ਨਛੱਤਰ ਸਿੰਘ ਉਰਫ ਬਾਬੂ, ਉਹ ਪਿੰਡ ਗਹਿਰੀ ਭਾਗੀ ਦਾ ਸੀ, ਉਹ ਜਥੇਬੰਦੀ ਕੋਲੇ ਲੈ ਗਏ। ਭਰਾਵੋ, ਚੌਦਾਂ ਸਾਲ ਜੇਲ੍ਹ 'ਚ ਕੱਟ ਕੇ ਆਏ ਨੇ, ਚੌਦਾਂ ਚੌਦਾਂ ਸਾਲ।
ਬੋਲੇ ਸੋ ਨਿਹਾਲ।
ਚੌਦਾਂ ਸਾਲ ਕੱਟ ਕੇ ਅੱਜ ਬੈਠੇ ਨੇ ਸਾਡੇ 'ਚ, ਤੇ ਅਸੀਂ ਸੱਤ ਇਕਵੰਜਾ ਚ ਦਸ ਦਿਨ ਕੱਟ ਕੇ ਕਹਿੰਦੇ ਮੈਂ ਜ਼ਮਾਨਤ ਕਰਾਉਣੀ ਆ, ਤਾਂ ਜ਼ਮੀਨਾਂ ਬਚਣਗੀਆਂ, ਇਹਨਾਂ ਨੂੰ ਪਰਨ ਕਰੀਏ। ਤੁਸੀਂ ਜਿੰਨੇ ਵੀ ਪਹੁੰਚੋ, ਮੈਂ ਜ਼ਿਆਦਾ ਸਮਾਂ ਲੈ ਗਿਆ, ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।